ਖਾਲਸਾ ਪੰਥ ਨੂੰ ਮੌਜੂਦਾ ਹਾਲਾਤਾਂ ਦਾ ਵਰਣਨ ਚਮਿੰਡਿਆਂ ਵਾਲਾ ਢਾਡੀ ਜੱਥਾ ਇੱਕ ਕਵਿਤਾ ਦੇ ਰੂਪ ਵਿੱਚ ਗਾ ਕੇ ਬੇਨਤੀ ਇਉਂ ਕਰਦਾ ਹੈ।
ਗੱਲ ਮੰਨਣੀ ਪਊਗੀ ਆ ਸਾਡੀ ਜੇ ਅੱਜ ਪਰ ਮਰਜ਼ੀ ਨਹੀਂ ਚੱਲਣੀ ਤੁਹਾਡੀ ਜੇ ਅੱਜ jathedar lagna।
jathedar lagna,
ਸਾਨੂੰ ਪੁੱਛ ਕੇ ਬਿਆਨ ਦੇਣੇ ਪੈਣਗੇ,
ਸਾਨੂੰ ਪੁੱਛ ਕੇ ਬਿਆਨ ਦੇਣੇ ਪੈਣਗੇ।
ਸਾਡੇ ਪੱਖ 'ਚ ਸਦਾ ਹੀ ਜਿਹੜੇ ਰਹਿਣਗੇ,
ਸਾਡੇ ਪੱਖ 'ਚ ਸਦਾ ਹੀ ਜਿਹੜੇ ਰਹਿਣਗੇ।
ਸੱਚ ਬੋਲਣ ਦੀ ਹੋਣੀ ਨਹੀਂ ਆਜ਼ਾਦੀ
ਜੇ ਅੱਜ jathedar lagna,
ਗੱਲ ਮੰਨਣੀ ਪਊਗੀ ਆ ਸਾਡੀ ਜੇ ਅੱਜ jathedar lagna। Akal Takht ਤੁਸੀਂ ਆਖਣਾ ਮਹਾਨ ਜੀ,
ਅਕਾਲ ਤਖਤ ਤੁਸੀਂ ਆਖਣਾ ਮਹਾਨ ਜੀ,
ਅਕਾਲ ਤਖਤ ਤੁਸੀਂ ਆਖਣਾ ਮਹਾਨ ਜੀ,
ਅਕਾਲ ਤਖਤ ਤੁਸੀਂ ਆਖਣਾ ਮਹਾਨ ਜੀ।
ਤੁਸੀਂ ਸਾਡੇ ਲਈ ਤਾਂ ਨੌਕਰਾਂ ਸਮਾਨ ਜੀ,
ਤੁਸੀਂ ਸਾਡੇ ਲਈ ਤਾਂ ਨੌਕਰਾਂ ਸਮਾਨ ਜੀ।
ਭਾਵੇਂ ਹੋਵੇ ਕੋਈ ਰਿਟਾਇਰ ਹੋਇਆ ਰਾਗੀ,
ਜੇ ਅੱਜ jathedar lagna,
ਗੱਲ ਮੰਨਣੀ ਪਊਗੀ ਆ ਸਾਡੀ ਜੇ ਅੱਜ jathedar lagna।
ਬਹੁਤ ਅੱਛੇ ਚਮਿੰਡਿਆਂ ਵਾਲਿਓ, ਜਿਉਂਦੇ ਰਹੋ।
ਸਾਡੇ ਕਬਜ਼ੇ 'ਚ ਸਾਰੀਆਂ ਕਮੇਟੀਆਂ,
ਸਾਡੇ ਕਬਜ਼ੇ 'ਚ ਸਾਰੀਆਂ ਕਮੇਟੀਆਂ।
ਅਸੀਂ ਵਰਤ ਕੇ ਸਾਰੀਆਂ ਸਮੇਟੀਆਂ,
ਅਸੀਂ ਵਰਤ ਕੇ ਸਾਰੀਆਂ ਸਮੇਟੀਆਂ।
ਇਸ ਕੰਮ ਦੇ ਅਸੀਂ ਹਾਂ ਬੜੇ ਕਾਢੀ,
ਜੇ ਅੱਜ jathedar lagna,
ਗੱਲ ਮੰਨਣੀ ਪਊਗੀ ਆ ਸਾਡੀ
ਜੇ ਅੱਜ jathedar lagna।
ਹਸੋ ਦੇ ਸਾਧ ਨਾਲ ਸਾਡੀਆਂ ਨੇ ਯਾਰੀਆਂ,
ਸੌਦੇ ਸਾਧ ਨਾਲ ਸਾਡੀਆਂ ਨੇ ਯਾਰੀਆਂ।
ਮੁਆਫੀ ਦੇਣ ਦੀਆਂ ਰੱਖਿਓ ਤਿਆਰੀਆਂ,
ਮੁਆਫੀ ਦੇਣ ਦੀਆਂ ਰੱਖਿਓ ਤਿਆਰੀਆਂ।
ਹਨੀਪ੍ਰੀਤ ਨੂੰ ਬਣਾਉਣਾ ਪਊ ਭਾਬੀ,
ਜੇ ਅੱਜ jathedar lagna,
ਗੱਲ ਮੰਨਣੀ ਪਊਗੀ ਆ ਸਾਡੀ ਜੇ ਅੱਜ jathedar lagna। ਭਾਗਪੁਰੀਆ ਹੁਕਮ ਜਿੰਨਾ ਮੋੜੇ ਨੇ,
ਭਾਗਪੁਰੀਆ ਹੁਕਮ ਜਿੰਨਾ ਮੋੜੇ ਨੇ।
ਚੌਂਕੀਦਾਰ ਵਾਂਗੂ ਲਾ ਕੇ ਅਸੀਂ ਤੋਰੇ ਨੇ,
ਚੌਂਕੀਦਾਰ ਵਾਂਗੂ ਲਾ ਕੇ ਅਸੀਂ ਤੋਰੇ ਨੇ।
ਚਮਿੰਡੇ ਹੁਕਮਾਂ ਤੋਂ ਹੋਏ ਜਿਹੜੇ ਬਾਗੀ,
ਜੇ ਅੱਜ jathedar lagna,
ਗੱਲ ਮੰਨਣੀ ਪਊਗੀ ਆ ਸਾਡੀ,
ਜੇ ਅੱਜ jathedar lagna,
ਪਰ ਮਰਜ਼ੀ ਨਹੀਂ ਚੱਲਣੀ ਤੁਹਾਡੀ ਜੇ ਅੱਜ jathedar lagna।
Waheguru ji ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।